ਗਿੱਦੜਬਹਾ ਨੇੜਲੇ ਪਿੰਡ ਮਦੀਰ ਦੇ ਵਿੱਚ ਵੀਟ ਗ੍ਰਾਸ ਦੇ ਲੰਗਰ ਦੀ ਸੇਵਾ 15 ਜਨਵਰੀ ਤੋਂ ਲਗਾਤਾਰ ਜਾਰੀ ਹੈ ਇਹ ਸੇਵਾ ਨੌਜਵਾਨ ਵੀਰਾਂ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕੀਤੀ ਜਾ ਰਹੀ ਹੈ ਤੇ ਮਾਰਚ ਤੱਕ ਜਾਰੀ ਰਹੇਗੀ ਵੀਟ ਗ੍ਰਾਸ ਤਿਆਰ ਕਰਨ ਦੇ ਲਈ ਨੌਜਵਾਨ ਵੀਰ ਸਵੇਰੇ 4 ਵਜੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਉੱਗੀ ਹੋਈ ਕਣਕ ਨੂੰ ਚੰਗੀ ਤਰੀਕੇ ਨਾਲ ਕੱਟ ਕੇ ਉਸ ਤੋਂ ਬਾਅਦ ਪਾਣੀ ਦੇ ਨਾਲ ਕਣਕ ਨੂੰ ਧੋਤਾ ਜਾਂਦਾ ਹੈ ਉਸ ਤੋਂ ਬਾਅਦ ਕੁੰਡੇ ਕੋਟੇ ਨਾਲ ਕੁੱਟ ਕੇ ਮਸ਼ੀਨ ਦੁਆਰਾ ਜੂਸ ਕੱਢਿਆ ਜਾਂਦਾ ਹੈ ਅਤੇ ਨਾਲ ਦੀ ਨਾਲ ਸੰਗਤਾਂ ਨੂੰ ਪਰ ਵਿਅਕਤੀ 30 ਐਮਐਲ ਦੇ ਹਿਸਾਬ ਨਾਲ ਜੂਸ ਪਲਾਇਆ ਜਾਂਦਾ ਹੈ। ਵੱਡੀ ਗਿਣਤੀ ਵਿੱਚ ਸੰਗਤਾਂ ਪਿੰਡੋਂ ਅਤੇ ਆਸ-ਪਾਸ ਦੇ ਪਿੰਡਾਂ ਤੋਂ ਗੁਰਦੁਆਰਾ ਸਹਿ ਵਿਖੇ ਪਹੁੰਚ ਕੇ ਜੂਸ ਪੀਂਦੀਆਂ ਨੇ। ਨੌਜਵਾਨ ਵੀਰਾਂ ਨੇ ਦੱਸਿਆ ਕਿ ਤਕਰੀਬਨ ਹਰ ਰੋਜ਼ 300 ਵਿਅਕਤੀ ਇੱਥੋਂ ਜੂਸ ਪੀ ਕੇ ਜਾਂਦਾ ਹੈ। ਇਹ ਜੂਸ ਗੁਰਦੁਆਰਾ ਸਹਿ ਵਿਖੇ ਸਵੇਰੇ 5 ਵਜੇ ਤੋਂ ਲੈ ਕੇ 7 ਵਜੇ ਤੱਕ ਲਾਇਆ ਜਾਂਦਾ ਹੈ ਜਾਣਕਾਰੀ ਦਿੰਦਿਆਂ ਨੌਜਵਨ ਵੀਰਾਂ ਅਤੇ ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਇਹ ਜੂਸ ਲਈ ਆਰਗੈਨਿਕ ਕਣਕ ਉਗਾਈ ਜਾਂਦੀ ਹੈ ਅਤੇ ਕੁਦਰਤੀ ਮਿੱਟੀ ਜੋ ਕਿ ਰੇਸਪਰੇਏ ਤੋਂ ਮੁਕਤ ਹੁੰਦੀ ਹੈ ਉਸ ਵਿੱਚ ਕਣਕ ਨੂੰ ਅਗਾਉਂਦੇ ਹਨ ਜਦੋਂ ਕਣਕ ਉੱਗ ਜਾਂਦੀ ਹੈ ਕੱਟਣ ਦੇ ਲਾਇਕ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜੂਸ ਦੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ ਉਹਨਾਂ ਨੇ ਦੱਸਿਆ ਕਿ ਇਸ ਜੂਸ ਦੇ ਵਿੱਚ ਸਰੀਰ ਲਈ ਲੋੜੀਂਦੇ 93 ਤੱਤ ਮੌਜੂਦ ਹੈ ਇਸ ਤੋਂ ਇਲਾਵਾ ਇਹ ਜੂਸ ਕੈਂਸਰ ਵਰਗੇ ਭਿਆਨਕ ਰੋਗ ਨਾਲ ਲੜਨ ਦੀ ਸਮਰੱਥਾ ਵੀ ਰੱਖਦਾ ਹੈ ਨਾਲ ਹੀ ਸ਼ੂਗਰ ਗਠੀਆ ਬਵਾਸੀਰ ਸਾਹ ਦੀ ਬਿਮਾਰੀ ਪਾਚਨ ਕਿਰਿਆ ਵਾਧਾ ਵਜਨ ਵਰਗੀਆਂ ਹੋਰ ਅਨੇਕਾਂ ਬਿਮਾਰੀਆਂ ਇਸ ਜੂਸ ਪੀਣ ਦੇ ਨਾਲ ਠੀਕ ਹੁੰਦੀਆਂ ਨੇ ਜੂਸ ਪੀ ਕੇ ਲਾਹਾ ਲੈਰੀ ਸੰਗਤ ਨੇ ਦੱਸਿਆ ਕਿ ਨੌਜਵਾਨ ਵੀਰਾਂ ਦਾ ਇਹ ਉਪਰਾਲਾ ਉਹਨਾਂ ਨੂੰ ਬਹੁਤ ਵਧੀਆ ਲੱਗਿਆ ਜਿੱਥੇ ਕਿ ਨੌਜਵਾਨ ਵੀਰਾਂ ਨੇ ਲੋਕਾਂ ਦੀ ਸਿਹਤ ਦਾ ਖਿਆਲ ਰੱਖਦੇ ਹੋਏ ਇਹ ਉਪਰਾਲਾ ਕੀਤਾ ਉੱਥੇ ਹੀ ਨੌਜਵਾਨ ਇਸ ਉਪਰਾਲੇ ਦੇ ਨਾਲ ਨਸ਼ਿਆਂ ਤੋਂ ਵੀ ਬਚੇ ਰਹਿਣਗੇ ਤੇ ਹੋਰ ਨੌਜਵਾਨਾਂ ਦੇ ਲਈ ਵੀ ਇੱਕ ਮਿਸਾਲ ਪੈਦਾ ਕਰਨਗੇ ਆਓ ਕਰਦੇ ਹਾਂ ਪ੍ਰਬੰਧਕਾਂ ਨਾਲ ਗੱਲਬਾਤ ਤੇ ਨੌਜਵਾਨ ਵੀਰਾਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਆਓ ਦੇਖਦੇ ਹਾਂ ਵੀਡੀਓ ਹਾਂਜੀ ਭਾਈ ਜੀ ਜਿਹੜਾ ਮੰਦਿਰਪਿੰਡ ਦੇ ਵਿੱਚ ਵੀਟਕ੍ਰਾਸ ਦਾ ਲੰਗਰ ਚੱਲ ਰਿਹਾ ਇਹ ਕਦੋਂ ਤੋਂ ਚੱਲ ਰਿਹਾ ਤੇ ਕਦੋਂ ਤੱਕ ਚੱਲਣਾ ਜੀ ਇਹ 15 ਜਨਵਰੀ ਤੋਂ ਸਟਾਰਟ ਕੀਤਾ ਜੀ ਆਪਾਂ ਤੇ 1 ਮਾਰਚ ਤੱਕ ਚੱਲਣਾ ਜੀ ਇਹ ਤੇ ਇਹ ਆਪਾਂ ਨੂੰ ਹੋਸਨਾਰ ਵਾਲੇ ਨੌਜਵਾਨ ਸੇਵਾ ਸੁਸਾਇਟੀ ਵਾਲਿਆਂ ਨੇ ਪ੍ਰੇਰਿਤ ਕੀਤਾ ਸੀ ਬਾਈ ਭਿੰਦਾ ਤੇ ਬਾਈ ਜੋਧੇ ਅਰਗਿਆਂ ਨੇ ਤੇ ਸਾਡਾ ਵਧੀਆ ਸਾਨੂੰ ਉਹਨਾਂ ਨੇ ਸਹਿਯੋਗ ਦਿੱਤਾ ਸੀ ਤੇ ਰੋਜ਼ ਹੀ ਉਹ ਸਾਨੂੰ ਪੁੱਛਦੇ ਵੀ ਹਵੇ ਕਿ ਸੰਗਤ ਦਾ ਸਹਿਯੋਗ ਆ ਨਾ ਤੇ ਸਾਡੀ ਵਧੀਆ ਉਹਨਾਂ ਨੇ ਸਾਡਾ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆਂ ਸੀ ਤੇ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਸੀ ਸਾਡਾ ਭਾਈ ਵੀਟ ਗ੍ਰਾਸ ਚਲਾਉਣ ਦੇ ਵਿੱਚ ਨੌਜਵਾਨਾਂ ਦਾ ਕਿੰਨਾ ਕ ਸਹਿਯੋਗ ਰਿਹਾਦਾ ਤੁਹਾਨੂੰ ਜਾਂ ਪਿੰਡ ਵਾਲਿਆਂ ਦਾ ਇਹ ਸਾਨੂੰ ਪੈਂਡ ਵਾਲਿਆਂ ਦਾ ਵੀ ਬਹੁਤ ਸਹਿਯੋਗ ਆ ਜੀ ਤੇ ਸਾਡੇ ਸੇਵਾਦਾਰ ਭਰਾਵਾਂ ਦਾ ਵੀ ਬਹੁਤ ਸਹਿਯੋਗ ਆ ਜੀ ਸਾਨੂੰ ਕਿਉਂਕਿ 3:30 ਵਜੇ 4 ਵਜੇ ਅਸੀਂ ਗੁਰੂ ਘਰ ਪਹੁੰਚ ਜਾਂਦੇ ਆਂ ਅਸੀਂ ਸਵੇਰ ਤੇ 7:30 ਵਜੇ ਤੱਕ ਸਾਡੀ ਡਿਊਟੀ ਹੁੰਦੀ ਆ ਜੀ ਇੱਥੇ ਸਾਰੇ ਸੇਵਾਦਾਰ ਭਰਾ ਸਾਡੇ ਨਾਲ ਰਹਿੰਦੇ ਆ ਜੀ ਠੀਕ ਹੈ ਜੇਕਰ ਇਸ ਵਾਰ ਤੁਹਾਨੂੰ ਸੰਗਤ ਦਾ ਵਧੀਆ ਰਿਸਪਾਂਸ ਮਿਲਦਾ ਜਾਂ ਨੌਜਵਾਨਾਂ ਦਾ ਸਾਥ ਮਿਲਦਾ ਹੈ ਕਿ ਆਉਣ ਵਾਲੇ ਸਾਲਾਂ 'ਚ ਵੀ ਤੁਸੀਂ ਇਹ ਸੇਵਾ ਜਾਰੀ ਰੱਖੋ ਹਾਂਜੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਆਉਣ ਵਾਲੇ ਸਾਲਾਂ 'ਚ ਵੀ ਇਹ ਜਾਰੀ ਰੱਖਾਂਗੇ ਜੀ ਐਤਕੀ ਦਾ ਅਸੀਂ ਥੋੜਾ ਜਿਹਾ ਲੇਟ ਹੋ ਗਿਆ ਜੀ ਅੱਗੇ ਤੋਂ ਅਸੀਂ 1 ਦਸੰਬਰ ਤੋਂ ਸ਼ੁਰੂ ਕਰਦਿਆ ਕਰਾਂਗੇ ਜੀ ਤੇ 1 ਮਾਰਚ ਤੱਕ ਰੱਖਿਆ ਕਰਾਂਗੇ ਜੀ ਇੱਕ ਵਾਰ ਜੀ ਵੀਟ ਗ੍ਰਾਸ ਹੈ ਕਿਉਂ ਪੀਣਾ ਚਾਹੀਦਾ ਕੀ ਫਾਇਦਾ ਹੁੰਦਾ ਇਹਦਾ ਇਹਦੇ ਜੀ ਵੀਟ ਗ੍ਰਾਸ ਦੇ ਬਹੁਤ ਫਾਇਦੇ ਹੈ ਜਿਵੇਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਇਹਨਾਂ ਨੂੰ ਜਣਾ ਖਤਮ ਕਰਦਾ ਜੀ ਇਹ ਵੀਟ ਗ੍ਰਾਸ ਜਿਵੇਂ ਸ਼ੂਗਰ ਹੋ ਗਿਆ ਤੇ ਹੋਰ ਕਈ ਬਿਮਾਰੀਆਂ ਜਿਨ੍ਹਾਂ ਦਾ ਲਈਏ ਬਹੁਤ ਲਾਹੇਵੰਦ ਹੈ ਜੜ ਤੋਂ ਖਤਮ ਕਰਦੀ ਤਾਕਤ ਰੱਖਦਾ ਇਹ ਮੰਨ ਲਓ ਆਪਣੇ ਸਰੀਰ 'ਚ 105 ਤੱਤ ਹੈ ਜਿਹੜੇ ਜ਼ਰੂਰੀ ਹੁੰਦੇ ਆਪਾਂ ਨੂੰ ਚਾਹੀਦੇ ਤੇ ਇਹ ਕੱਲੇ ਵੀਟ ਗ੍ਰਾਸ 'ਚ 93 ਤੱਤ ਮੌਜੂਦ ਹੈ ਜੀ ਤੇ ਬਹੁਤ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਨ ਦੀ ਸਮਰੱਥਾ ਰੱਖਦਾ ਹੈ ਇਹ ਤੇ ਇੱਕ ਇੱਕ ਕਿੰਨਾ ਲੈਣਾ ਚਾਹੀਦਾ ਹੈ ਪੀਣ ਦੀ ਵਿਧੀ ਕੀ ਹੈ ਜੀ ਪੀਣ ਦੀ ਵਿਧੀ ਇਹ ਹੈ ਜੀ ਇੱਕ ਦਾ ਖਾਲੀ ਬੇੜ ਪੀਣਾ ਚਾਹੀਦਾ ਜੀ ਤੇ ਇਹ 2ML ਪੀਣਾ ਚਾਹੀਦਾ ਜੀ ਇੱਕ ਜਾਣੇ ਨੂੰ ਤੇ ਜਿਹਨੂੰ ਜਾਦੇ ਜਿਵੇਂ ਕੈਂਸਰ ਲਾਸਟ ਸਟੇਜ ਤੇ ਹੈ ਜੀ ਉਹਦੇ ਲਈ 5ML ਹੈ ਤੇ ਬਾਕੀ ਆਮ ਤਾਂ 2ML ਹੀ ਪੀਣਾ ਚਾਹੀਦਾ ਇਹੇ 2ML ਹੀ ਪੀਣਾ ਚਾਹੀਦਾ ਜੀ ਇਹੇ ਤੋਂ ਉਸ ਤੋਂ ਬਾਅਦ ਘੰਟਾ ਕੁਝ ਖਾਣਾ ਪੀਣਾ ਨਹੀਂ ਗਾ ਜੀ ਜੀ ਪਹਿਲਾ ਨਿਰਨੇ ਕਾਲ ਚ ਪੀਣਾ ਜੀ ਹਾਂ ਨਿਰਨੇ ਕਾਲ ਚ ਪੀਣਾ ਜੀ ਠੀਕ ਹੈ ਕੀ ਅਪੀਲ ਕਰੋਗੇ ਜਿਹੜੇ ਸੰਗਤ ਹਜੇ ਪੀਣ ਨੂੰ ਰਹਿੰਦੀ ਆ ਜਿਨ੍ਹਾਂ ਨੂੰ ਨਹੀਂ ਪਤਾ ਇਹਦੇ ਬਾਰੇ ਚ ਅਸੀਂ ਤਾਂ ਇਹ ਕਹਨੇ ਆ ਜੀ ਵੱਧ ਤੋਂ ਵੱਧ ਸੰਗਤ ਪਹੁੰਚੇ ਤੇ ਇਸ ਚੀਜ਼ ਦਾ ਲਾਹਾ ਲਹੇ ਜੀ ਕਿਉਂਕਿ ਇਹ ਚੀਜ਼ਾਂ ਬਹੁਤ ਘੱਟ ਆਉਂਦੀਆਂ ਜੀ ਆਪਣੇ ਮਿਲਦਾ ਆਂਡੀਆਂ ਜੀ ਪਹਿਲਾ ਹੁਸਨਤ ਚੱਲ ਰਿਹਾ ਜੀ ਤੇ ਦੂਜਾ ਆਪਣੇ ਪਿੰਡ ਮਦੀਰ ਦੇ ਵਿੱਚ ਆ ਜੀ ਇੱਕ ਇੱਥੇ ਤੁਹਾਡੇ ਪਿੰਡ ਦੇ ਵਿੱਚ ਬਾਹਰੋਂ ਵੀ ਸੰਗਤ ਪੀਣ ਵਾਸਤੇ ਆਉਂਦੀ ਆ ਜੀ ਹਾਂਜੀ ਬਾਹਰੋਂ ਆਉਂਦੀ ਆ ਜੀ ਕਈ ਪਿੰਡਾਂ ਜਿਵੇਂ ਰਖਾਲਾ ਔ ਗੁਰੂ ਸਾਹਿਬ ਤੇ ਕੋਟ ਭਾਈ ਤੋਂ ਸੰਗਤੋਂ ਆ ਰਹੀ ਹੈ ਜੀ ਵਧੀਆ ਸਹਾਯੋਗ ਵੀ ਦੇ ਰਹੇ ਆ ਜੀ ਵੀਟ ਗ੍ਰਾਸ ਤਿਆਰ ਕਰਨ ਦੇ ਲਈ ਕੀ ਵਿਧੀ ਕੀ ਹੈ ਦੀ ਕਿਹੜੀ ਕਣਕ ਵਰਤਦੇ ਹੋ ਪਹਿਲਾਂ ਤਾਂ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਦੇ ਲਈ ਸਭ ਤੋਂ ਪਹਿਲਾਂ ਤਾਂ ਜੀ ਮਿੱਟੀ ਆ ਜੀ ਜੋ ਕਿ ਆਰਗੈਨਿਕ ਵਰਤੀ ਜਾਂਦੀ ਆ ਜੋ ਕਿ ਬਿਨਾਂ ਰੇਤ ਸਪਰੇ ਵਾਲੀ ਮਿੱਟੀ ਚਾਹੀਦੀ ਆ ਉਸ ਤੋਂ ਬਾਅਦ ਇਹਦੇ ਵਿੱਚ ਜੋ ਕਣਕ ਆ ਉਹ ਵੀ ਆਰਗੈਨਿਕ ਵਰਤੀ ਜਾਣੀ ਚਾਹੀਦੀ ਜਿਸ ਜੋ ਕਿ ਜੋ ਵੀ ਮੱਧ ਪ੍ਰਦੇਸ਼ ਦੀ ਬ੍ਰਾਂਡ ਆ ਥਾਨ ਬ੍ਰਾਂਡ ਉਮ ਕਣਕ ਵਰਤਦੇ ਆਂ ਜਿਸ ਵਿੱਚ ਕਿ ਅਸੀਂ ਟ੍ਰੇ ਨੂੰ ਪਹਿਲਾਂ 2 ਡੇਢ ਤੋਂ 2 ਇੰਚ ਮਿੱਟੀ ਪਾ ਕੇ ਉਹਦੇ ਵਿੱਚ ਪਾਣੀ ਛਿੜਕ ਕੇ ਉਸ ਤੋਂ ਬਾਅਦ 200 ਤੋਂ 300 ਗ੍ਰਾਮ ਉਹਦੇ ਵਿੱਚ ਕਣਕ ਦਾ ਬੀ ਪਾਇਆ ਜਾਂਦਾ ਜੋ ਬੀ ਪਾ ਕੇ ਉਸ ਨੂੰ ਉਗਰਾਇਆ ਜਾਂਦਾ ਜੋ ਕਿ 14-15 ਦਿਨਾਂ ਵਿੱਚ ਕਣਕ ਉਗਰਾ ਕੇ ਤਿਆਰ ਕੀਤੀ ਜਾਂਦੀ ਜੋ ਕਿ ਜੂਸ ਬਣਾਉਣ ਦੇ ਕਾਬਿਲ ਹੋ ਜਾਂਦੀ ਜੀ ਇਹ ਜਿਹੜੀ ਕਣਕ ਆ ਇਹਨੂੰ ਡੇਲੀ ਇਹਦੀ ਦੇਖ ਰਿਕ ਕਿਵੇਂ ਕਰਦੇ ਹੋ ਡੇਲੀ ਦੇਖ ਰਿਕ ਕਰਦੇ ਇਹਨੂੰ ਜੇ ਲੋੜ ਦੇ ਹਿਸਾਬ ਕੋਈ ਨੂੰ ਪਾਣੀ ਸੁਬਾ ਸ਼ਾਮ ਪੋਣਾ ਪੈਂਦਾ ਜੀ ਤੇ ਉਸ ਤੋਂ ਬਾਅਦ ਫਿਰ ਇਹ ਵੀਟ ਜਦੋਂ ਤਿਆਰ ਕਰਦੇ ਹੋ ਨਾ ਤਿਆਰ ਕਿਵੇਂ ਕਰਦੇ ਹੋ ਫਿਰ ਕਣਕ ਜਦੋਂ ਤਿਆਰ ਹੋ ਜਾਂਦੀ ਹੈ ਫਿਰ ਵੀਟ ਜੂਸ ਕਿਵੇਂ ਨਿਕਲਦਾ ਜਦੋਂ ਵੀ ਇਹ ਕਣਕ ਤਿਆਰ ਹੋ ਜਾਂਦੀ ਐ ਨੂੰ ਪਹਿਲਾਂ ਕਟਾਈ ਕਰਕੇ ਕਟਾਈ ਕਰਕੇ ਫਿਰ ਉਸ ਤੋਂ ਬਾਅਦ ਜੜਾਂ ਦੇ ਸਾਡੇ ਪੈ ਜਾਲਾਂ ਦਾ ਉਸ ਦੀ ਕਟਾਈ ਕਰਕੇ ਉਸ ਤੋਂ ਬਾਅਦ ਨੂੰ ਸਾਫ ਪਾਣੀ ਨਾਲ ਧੋ ਕੇ ਉਸ ਤੋਂ ਬਾਅਦ ਕੁੰਡੇ ਘੋਡੇ ਵਿੱਚ ਕੁੱਟ ਕੇ ਮਸ਼ੀਨ ਰਾਹੀਂ ਇਹਨੂੰ ਕੱਢ ਕੇ ਉਸ ਤੋਂ ਬਾਅਦ ਸੰਗ ਦਾ ਨੂੰ ਸਿਰਮ ਕਰਾਇਆ ਜਾਂਦਾ ਹੈ ਇੱਕ ਵਾਰੀ ਮੰਦਿਰ ਜਿਹੜਾ ਵੀਟਕਰਾਸ ਦਾ ਲੰਗਰ ਚੱਲ ਰਿਹਾ ਤਾਂ ਡੇਲੀ ਕਿੰਨੇ ਕਿ ਜਿਹੜੀ ਸੰਗਤ ਹੈ ਜਿਹੜੀ ਵੀਟਕਰਾਸ ਦਾ ਜਿਹੜਾ ਸੇਵਨ ਕਰ ਲੈਂਦੀ ਹੈ 300 ਬੰਦਾ ਡੇਲੀ ਦਾ ਹੀ ਲੱਗ ਕੀ ਆਂਦਾ ਹੈ 300 ਕੰ ਦਾ ਇਹਦੇ ਵਿੱਚ ਆਪੇ ਗੱਲ ਕਰੀਏ ਸੰਗਤ ਤੁਹਾਡੇ ਪਿੰਡ ਬਾਹਰੋਂ ਵੀ ਹੋਰ ਪਿੰਡਾਂ ਚੋਂ ਵੀ ਆਉਂਦੀ ਹੈ ਬਾਹਰੋਂ ਵੀ ਆਉਂਦੀ ਹੈ ਠੀਕ ਹੈ ਕੀ ਕਹਿਣਾ ਚਾਹੋਗੇ ਹੋਰ ਲੋਕਾਂ ਨੂੰ ਕੀ ਪੀਣ ਕਰੀਏ ਹੋਰ ਵੀ ਲੋਕ ਆਇਆ ਕਰਨ ਪੀਣ ਆਰਤੀ ਠੀਕ ਹੈ ਜੀ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਇਹ ਸਾਡੇ ਪਿੰਡ ਵੀਟਕਰਾਸ ਦਾ ਜਿਹੜਾ ਲੰਗਰ ਲੱਗਿਆ ਹੈ ਪਿੰਡ ਦੇ ਸਹਿਯੋਗ ਨਾਲ ਮਨ ਲੋ ਸਤਕਾਰ ਕਮੇਟੀ ਨੇ ਲਾਇਆ ਇਹਦੇ ਬਹੁਤ ਗੋਣਾ ਜੀ ਸਾਨੂੰ 15 ਤਰੀਕ ਤੋਂ ਹੀ ਪੀਣ ਲੱਗੇ ਆ ਤੇ ਸਾਨੂੰ ਸਰੀਰ ਦੱਸਦਾ ਵੀ ਇਹਦੇ ਵਿੱਚ ਬਹੁਤ ਵੱਡੇ ਕੋਣ ਹੈ ਤੇ ਇਹ ਪੀਣਾ ਚਾਹੀਦਾ ਜੀ ਸਾਰੇ ਹਮ ਹਮ ਆ ਕੇ ਆ ਕੇ ਬਾਹਰ ਅੰਦਰੋਂ ਪੀਂਦੇ ਆ ਸਾਡੇ ਅਸੀਂ ਤੇ ਇਹੀ ਜਾਣੇ ਸਾਹਿਬ ਬਣਿਆ ਰਵੇ ਇਸੇ ਤਰ੍ਹਾਂ ਪਿੰਡ ਦਾ ਜੀ ਬਹੁਤ ਸਹਿਯੋਗ ਹੈ ਸਾਡੇ ਨੌਜਵਾਨਾਂ ਨੂੰ ਆਣੇ ਵੱਧ ਤੋਂ ਵੱਧ ਇਸ ਪਾਸੇ ਲੱਗੋ ਤੇ ਲੋਕਾਂ ਦੀ ਸੇਵਾ ਕਰਨ ਨਾਲੇ ਆਪ ਅੰਦਰਸਤੋ ਬਹੁਤ ਵਧੀਆ ਚੀਜ਼ ਹੈ ਇਹ आज ਮੇ ਲਈ ਵੀ ਇਤਜਾਬ ਨਹੀਂ ਬਣ ਰਿਹਾ ਬਹੁਤ ਠੀਕ ਠੀਕ ਹੈ ਜੀ ਵੀਰ ਦੀ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਪਹਿਲਾਂ ਤਾਂ ਧੰਨਵਾਦੀ ਆ ਜਿਨ੍ਹਾਂ ਨੇ ਆ ਕੇ ਆਪਦੇ ਚੈਨਲ ਤੇ ਇਹ ਸਾਡੀ ਵੀਡੀਓ ਪਾ ਰਏ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਦੂਸਰਾ ਜਿਹੜੇ ਆਪਣੇ ਨੌਜਵਾਨ ਵੀਰ ਹੈ ਸੇਵਾ ਸਟੇਟੀ ਵਾਲੇ ਇਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਅਪਰਾਲਾ ਕੀਤਾ ਬਹੁਤ ਹੀ ਵਧੀਆ ਵੀਟ ਗ੍ਰਾਸ ਬੱਚੇ ਬਹੁਤ ਮਿਹਨਤੀ ਆ ਚੰਗੇ ਪਾਸੇ ਲੱਗੇ ਆ ਪਿੰਡ ਦੇ ਨੌਜਵਾਨ ਵੀਰ ਆ ਇਸ ਤਰ੍ਹਾਂ ਇਹ ਨਸ਼ਿਆਂ ਤੋਂ ਵੀ ਬਚਣਗੇ ਤੇ ਦੂਸਰਾ ਪਿੰਡ ਵਾਸੀਆਂ ਨੂੰ ਸਿਹਤ ਮਿਲ ਚੰਗੀ ਸਿਹਤ ਲਈ ਪ੍ਰੇਰਿਤ ਕੀਤਾ ਜਾਂਦਾ ਹੈ ਤਕਰੀਬਨ 300 ਬੰਦਾ ਸਾਡੇ ਰੋਜ਼ ਵੀਟ ਗ੍ਰਾਸ ਦਾ ਸੇਵਨ ਕਰਦਾ ਸੁਭਾ ਗੁਰਦੁਆਰੇ ਆ ਕੇ ਬਹੁਤ ਚੰਗੀ ਗੱਲ ਹੈ ਇਸ ਨਾਲ ਗੁਰੂ ਘਰ ਨਾਲ ਵੀ ਸੰਗਤ ਨਵੀਂ ਜੁੜੀ ਹੈ ਤੇ ਹੋ ਸਕਦਾ ਹੈ ਵੀ ਬੰਦੇ ਦਾ ਜੀਵਨ ਬਦਲ ਜੇ ਤੇ ਇਹਨਾਂ ਨੇ ਬਹੁਤ ਵੱਡਾ ਪ੍ਰਾਲਾ ਕੀਤਾ ਇਹਦੇ ਨਾਲ ਪ੍ਰਬੰਧਕ ਕਮੇਟੀ ਦਾ ਵੀ ਸੰਯੋਗ ਆ ਸਾਰੇ ਨਗਰ ਨਿਵਾਸੀਆਂ ਨੇ ਵੀ ਸੰਯੋਗ ਦਿੱਤਾ ਵੀਰਾਂ ਦਾ ਤੇ ਚੜਦੀ ਕਲਾ ਵਾਲਾ ਕਾਰਜ ਹੈ ਤੇ ਅਸੀਂ ਤਾਂ ਨੇ ਵੀ ਇਹ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਵੇ ਸੇਵਾ ਤੇ ਵੀਰਾਂ ਨੂੰ ਸੰਗਤ ਨੂੰ ਬੇਨਤੀ ਹੈ ਵੀ ਜਿਹੜੇ ਹਜੇ ਤੱਕ ਨਹੀਂ ਆਉਂਦੇ ਉਹਨਾਂ ਨੂੰ ਵੀ ਬੇਨਤੀ ਵੀ ਆ ਕੇ ਲੰਗਰ ਵੀ ਛਕਿਆ ਕਰਨਾ ਤੇ ਵੀਰਾਂ ਦਾ ਵੱਧ ਤੋਂ ਵੱਧ ਸੰਯੋਗ ਕਰਨ ਸੇਵਾ ਦੇ ਵਿੱਚ ਵੀ ਤੇ ਜਿਸ ਤਰ੍ਹਾਂ ਵੀ ਕੋਈ ਸੰਯੋਗ ਕਰ ਸਕਦਾ ਸੰਯੋਗ ਕਰਨ